ਪੰਜਾਬ ਰੋਡਵੇਜ਼ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਦੇ ਵੱਲੋਂ ਲਗਾਤਾਰ ਹੀ ਆਪਣੀਆਂ ਮੰਗਾਂ ਪ੍ਰਤੀ ਪੂਰੇ ਪੰਜਾਬ ਭਰ ਦੇ ਬੱਸ ਡਿਪੂਆਂ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਸ ਦੇ ਸਬੰਧ ਵਿੱਚ ਅੱਜ ਫਿਰ ਜ਼ਿਲ੍ਹਾ ਫਰੀਦਕੋਟ ਦੇ ਬੱਸ ਸਟੈਂਡ ਦੇ ਵਿੱਚ ਕੰਟਰੈਕਟਰ ਵਰਕਰਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਆਗੂਆਂ ਨੇ ਸਰਕਾਰਾਂ ਤੇ ਦੋਸ਼ ਲਗਾਉਂਦਿਆਂ ਕਿਹਾ ਕਿ ਕੱਚੇ ਮੁਲਾਜ਼ਮਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਦਾ ਹੱਲ ਕਰਨ ਦੇ ਦਿੱਤੇ ਗਏ ਬਿਆਨ ਤੋਂ ਸਰਕਾਰ ਭੱਜਦੀ ਹੋਈ ਨਜ਼ਰ ਆ ਰਹੀ ਹੈ ਅਤੇ ਪੀਆਰਟੀਸੀ ਦੇ ਵਿੱਚ ਆਪਣੀ ਮਾਲਕੀ ਦੀਆਂ ਬੱਸਾਂ ਪਾਉਣ ਦੀ ਬਜਾਏ ਪ੍ਰਾਈਵੇਟ ਮਾਲਕੀ ਦੀਆਂ ਕਿਲੋਮੀਟਰ ਸਕੀਮਾਂ ਦੇ ਤਹਿਤ ਤਿਆਰੀ ਸ਼ੁਰੂ ਕੀਤੀ ਹੋਈ ਹੈ। ਜੇਕਰ ਜਲਦ ਟੈਂਡਰ ਰੱਦ ਨਾ ਕੀਤੇ ਗਏ ਤਾਂ ਤੁਰੰਤ ਯੂਨੀਅਨ ਵੱਲੋਂ ਤਿੱਖਾ ਸੰਘਰਸ਼ ਕੀਤਾ ਜਾਵੇਗਾ ਅਤੇ ਪੰਦਰਾਂ ਅਗਸਤ ਨੂੰ ਸੁਤੰਤਰਤਾ ਦਿਵਸ ਮਨਾਉਣ ਦੀ ਬਜਾਏ ਗੁਲਾਮੀ ਦਿਵਸ ਮਨਾਇਆ ਜਾਏਗਾ।
ਮੁਰਦਾਬਾਦ ਪੀਆਰਟੀਸੀ ਚੇਅਰਮੈਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਟਰਾਂਸਪੋਰਟ ਮੰਤਰੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਟਰਾਂਸਪੋਰਟ ਮੰਤਰੀ ਮੁਰਦਾਬਾਦ, ਪੀਆਰਟੀਸੀ ਮੈਨੇਜਮੈਂਟ ਮੁਰਦਾਬਾਦ। ਜ਼ੋਰ ਦੀ ਪਿੱਟੋ ਹਾਏ ਹਾਏ ਕਰਦੇ, ਹਾਏ ਹਾਏ, ਪੱਕੇ ਨਹੀਂ ਕਰਦੇ, ਹਾਏ ਹਾਏ। ਪੀਆਰਟੀਸੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਕੇ ਨਹੀਂ ਕਰਦੇ, ਹਾਏ ਹਾਏ, ਜ਼ੋਰ ਦੀ ਪਿੱਟੋ ਹਾਏ ਹਾਏ, ਪੱਕੇ ਨਹੀਂ ਕਰਦੇ, ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਟੀਆ ਪ੍ਰਸ਼ਾਸਨ ਮੁਰਦਾਬਾਦ, ਚੇਅਰਮੈਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ
ਪੱਕੇ ਕਰੋ, ਕੱਚੇ ਕਰੋ,
ਪੱਕੇ ਕਰੋ, ਪੱਕੇ ਕਰੋ।
ਨਿੱਜੀਕਰਨੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਕੱਚੇ ਮੁਲਾਜ਼ਮ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਆਰਟੀਸੀ ਚੇਅਰਮੈਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਆਰਟੀਸੀ ਚੇਅਰਮੈਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਕੇ ਨਹੀਂ ਕਰਦੇ, ਹਾਏ ਹਾਏ, ਹਾਏ ਹਾਏ, ਹਾਏ। ਬਾਹਰ ਦੇ ਭੁੱਖੇ, ਹਾਏ ਹਾਏ, ਹਾਏ ਹਾਏ, ਹਾਏ। ਜ਼ੋਰ ਦੀ ਪਿੱਟੋ, ਹਾਏ ਹਾਏ,
ਸਾਡੀਆਂ ਪਿਛਲੇ ਸਮੇਂ ਤੋਂ ਜਦੋਂ ਦੀ ਆਪ ਸਰਕਾਰ ਬਣੀ ਹੈ, ਸੱਤਾ 'ਚ ਆਉਣ ਤੋਂ ਪਹਿਲਾਂ ਨਾ ਸਾਡੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਅਸੀਂ ਕੋਈ ਵੀ ਮੁਲਾਜ਼ਮ ਕੱਚਾ ਨਹੀਂ ਰਹਿਣ ਦੇ ਦਾਂਗੇ ਤੇ ਜੋ ਅਸੀਂ ਪ੍ਰਾਈਵੇਟ ਮਹਿਕਮੇ 'ਚ ਨਿੱਜੀਕਰਨ ਹੋ ਰਿਹਾ ਹੈ, ਅਸੀਂ ਉਹ ਖਤਮ ਕਰਾਂਗੇ। ਪਰ ਤਿੰਨ ਸਰ ਸਾਲ ਹੋ ਚੁੱਕੇ ਆ, ਨਾ ਤਾਂ ਸਰਕਾਰ ਕਿਸੇ ਵੀ ਮੁਲਾਜ਼ਮ ਨੂੰ ਅਜੇ ਤੱਕ ਪੱਕਾ ਕੀਤਾ ਹੈ। ਇੱਕ ਬਸ ਝੂਠੇ ਫਲੈਕਸ ਬੋਰਡ ਲਾਏ ਜਾ ਰਹੇ ਆ ਤੇ ਨਾਲ ਦੀ ਨਾਲ ਹੀ ਮਹਿਕਮੇ ਦਾ ਨਿੱਜੀਕਰਨ ਕੀਤਾ ਜਾ ਰਿਹਾ ਹੈ। ਜਿਵੇਂ ਕਿ ਪਿਛਲੇ ਦਿਨਾਂ 'ਚ ਸਰਕਾਰ ਨੇ ਸਾਨੂੰ, ਅਸੀਂ ਕਿ ਜਦੋਂ ਵੀ ਕੋਈ ਧਰਨਾ ਹੜਤਾਲ ਰੱਖਦੇ ਆ, ਉਹਦੇ 'ਚ ਸਰਕਾਰ ਸਾਨੂੰ ਇੱਕ ਮੀਟਿੰਗ ਦਿੰਦੀ ਹੈ ਤੇ ਮੀਟਿੰਗ ਤੋਂ ਬਾਅਦ ਜਦੋਂ ਮੀਟਿੰਗ ਦੇ ਦਿਨ ਆਉਂਦਾ ਹੈ, ਉਦੋਂ ਸਰਕਾਰ ਆਪਣੀ ਮੀਟਿੰਗ ਤੋਂ ਭੱਜ ਜਾਂਦੀ ਆ। ਪਿਛਲੇ ਦਿਨਾਂ 'ਚ ਜਦੋਂ ਅਸੀਂ ਨੌ ਤਰੀਕ ਦੀ ਹੜਤਾਲ ਕੀਤੀ ਤੇ ਨੌ ਤਰੀਕ ਨੂੰ ਸਾਡੀ ਹਰਪਾਲ ਚੀਮਾ ਜੀ ਨਾਲ, ਵਿੱਤ ਮੰਤਰੀ ਨਾਲ ਮੀਟਿੰਗ ਹੋਈ, ਲਾ ਆਪਣੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨਾਲ ਮੀਟਿੰਗ ਹੋਈ, ਜਿੱਥੇ ਉਹਨਾਂ ਨੇ ਸਾਨੂੰ ਅਠਾਈ ਤਰੀਕ ਦਾ ਟਾਈਮ ਦਿੱਤਾ ਕਿ ਅਸੀਂ ਅਠਾਈ ਤਰੀਕ ਨੂੰ ਦੁਬਾਰਾ ਤੁਹਾਡਾ ਮੀਟਿੰਗ ਕਰਾਂਗੇ। ਉਸ ਤੋਂ ਪਹਿਲਾਂ ਵਿਭਾਗ ਤੁਹਾਡੇ ਨਾਲ ਦੋ ਤਿੰਨ ਮੀਟਿੰਗ ਕਰਕੇ ਜਿਹੜੇ ਟਰਾਂਸਪੋਰਟ ਮੰਤਰੀ ਤੁਹਾਡੇ ਨਾਲ ਦੋ ਤਿੰਨ ਮੀਟਿੰਗ ਕਰਨਗੇ। ਜਿੱਥੇ ਸੋਲਾਂ ਤਰੀਕ ਦੀ ਮੀਟਿੰਗ ਹੋਈ, ਸਾਡੇ ਨਾਲ ਜਿਹੜੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਆਪਣੀ ਮੀਟਿੰਗ ਤੋਂ ਫਿਰ ਭੱਜੇ। ਉਸ ਤੋਂ ਬਾਅਦ ਜਿਹੜੀ ਅਠਾਈ ਤਰੀਕ ਤੋਂ ਬਾਅਦ ਪਹਿਲਾਂ ਸਾਡੀ ਇੱਕ ਮੀਟਿੰਗ ਸਾਡੇ ਵਿਭਾਗ ਨਾਲ ਹੋਈ, ਜਿੱਥੇ ਸਾਨੂੰ ਉਹਨਾਂ ਪਾਲਿਸੀ ਬਾਰੇ ਜਿਹੜੀ ਸਾਡੀ ਕੋਈ ਇੱਕ ਦੋ ਗੱਲਾਂ ਹੈਗੀਆਂ ਸਾਡੇ ਨਾਲ ਉਹਨਾਂ ਕਲੀਅਰ ਕੀਤੀਆਂ ਤੇ ਅਠਾਈ ਤਰੀਕ ਦ- ਜਿਹੜੀ ਮੀਟਿੰਗ ਵਿੱਚੋਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੀ ਭੱਜਿਆ ਤੇ ਉਹ ਉਸ ਤੋਂ ਬਾਅਦ ਸਾਡਾ ਐਲਾਨ ਸੀ ਉਨੱਤੀ ਤਰੀਕ ਨੂੰ ਸਾਡੀ ਅਣਮਿੱਥੇ ਸਮੇਂ ਦੀ ਹੜਤਾਲ ਦਾ। ਚਲੋ ਉੱਥੇ ਸਾਡੇ ਵਿਭਾਗ ਦੇ ਜਿਹੜੇ ਟਰਾਂਸਪੋਰਟ ਸੈਕਟਰੀ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਜਿਹੜੀ ਤੁਹਾਡੀ ਪਾਲਿਸੀ ਦੇ ਜਿਹੜੀ ਆ ਸੋਧਾਂ ਉਹ ਕੀਤੀਆਂ ਗਈਆਂ, ਤੁਹਾਡੀ ਕੰਡੀਸ਼ਨ ਦਾ ਸੋਧਾਂ ਕੀਤੀਆਂ ਜਾ ਰਹੀਆਂ, ਇਸ ਕਰਕੇ ਤੁਸੀਂ ਹੜਤਾਲ ਨਾ ਕਰੋ। ਉਸ ਤੋਂ ਬਾਅਦ ਅਸੀਂ ਜਿਹੜੀ ਆਪਣੀ ਸੇਵਾਵਾਂ ਨੂੰ ਨਿਰੰਤਰ ਚਲਾ ਰਹੇ ਆ। ਜਦੋਂ ਆਪ ਸਰਕਾਰ ਸੱਤਾ 'ਚ ਆਈ ਸੀ, ਸਾਡੇ ਨਾਲ ਇਹ ਵਾਅਦਾ ਕੀਤਾ ਸੀ ਕਿ ਅਸੀਂ ਮਹਿਕਮੇ ਦੇ ਵਿੱਚੋਂ ਨਿੱਜੀਕਰਨ ਖਤਮ ਕਰਾਂਗੇ, ਪਰ ਉਸ ਦੇ ਉਲਟ ਹੀ ਇਹ ਜਿਹੜੀ ਆਪ ਸਰਕਾਰ ਹੈ, ਇਹਨੇ ਇੱਕ ਵੀ ਮਾਲਕੀਅਤ ਵਾਲੀ ਬੱਸ ਨਹੀਂ ਪਾਈ, ਨਾ ਟਰਾਂਸਪੋਰਟ ਅਦਾਰੇ 'ਚ ਸਰਕਾਰ ਦੀ ਮਾਲਕੀ ਦੀ ਬੱਸ ਨਹੀਂ ਪਾਈ, ਉਲਟਾ ਕਿਲੋਮੀਟਰ ਬੱਸਾਂ ਪਾਉਣ ਵਾਲੇ ਦੇ ਪਾਸੇ ਜਾ ਰਹੀ ਹੈ। ਜਿਸ ਦਾ ਟੈਂਡਰ ਪਹਿਲਾਂ ਇਹਨਾਂ ਚਾਰ ਤਰੀਕ ਨੂੰ ਖੋਲ੍ਹਣਾ ਸੀ, ਉਹ ਅਸੀਂ ਇਹਨਾਂ ਟੈਂਡਰ ਨਹੀਂ ਖੋਲ੍ਹਿਆ। ਉਸ ਟੈਂਡਰ ਨੂੰ ਇਹਨਾਂ ਨੇ ਅੱਗੇ ਅੱਠ ਤਰੀਕ ਤੇ ਗਿਆਰਾਂ ਤਰੀਕ ਨੂੰ ਕਰਤਾ ਹੈ, ਕਿਉਂਕਿ ਅਸੀਂ ਤੁਹਾਨੂੰ ਪਹਿਲਾਂ ਵੀ ਪ੍ਰੈਸ ਕਾਨਫਰੰਸ ਦੱਸ ਚੁੱਕੇ ਹਾਂ, ਜਿਹੜੀਆਂ ਕਿਲੋਮੀਟਰ ਬੱਸਾਂ ਹੈ ਉਹ ਇੱਕ ਮਹਿਕਮੇ ਲਈ ਘਾਟੇ ਵਾਲਾ ਸੌਦਾ ਹੈ, ਕਿਉਂਕਿ ਜਿਹੜੀ ਇੱਕ ਆਮ ਬੱਸ ਆਪਾਂ ਨੂੰ ਪੈਂਤੀ ਚਾਲੀ ਲੱਖ ਰੁਪਏ ਦੇ ਵਿੱਚ ਤਿਆਰ ਹੁੰਦੀ ਹੈ, ਉਹੀ ਬੱਸ ਆਪਾਂ ਨੂੰ ਕਰੋੜ ਰੁਪਏ ਦੇ ਕਰੀਬ ਪੈਂਦੀ ਹੈ ਤੇ ਛੇ ਸਾਲ ਬਾਅਦ ਬੱਸ ਉਹ ਆਪਣਾ ਜੋ ਪ੍ਰਾਈਵੇਟ ਆਪਰੇਟਰ ਹੁੰਦਾ ਉਹ ਲੈ ਜਾਂਦਾ ਹੈ। ਜਿਹੜੀ ਸਰਕਾਰੀ ਬੱਸ ਆਪਾਂ ਪਾਉਣੇ ਆ, ਉਹ ਆਪਾਂ ਨੂੰ ਪੈ- ਇੱਕ ਤਾਂ ਪੈਂਤੀ ਚਾਲੀ ਲੱਖ ਚ ਪੈਂਦੀ ਹੈ, ਫਿਰ ਉਹ ਆਪਣੇ ਕੋਲ ਪੰਦਰਾਂ ਸਾਲ ਆਪਾਂ ਨੂੰ ਸਰਵਿਸ ਦਿੰਦੀ ਆ। ਉਸ ਦੇ ਤਹਿਤ ਇਹਨਾਂ ਨੇ ਜਿਹੜਾ ਟੈਂਡਰ ਹੁਣ ਅੱਠ ਤਰੀਕ ਨੂੰ ਖੋਲ੍ਹਣ ਜਾ ਰਹੇ ਆ, ਕਿਉਂਕਿ ਨਾਲ ਹੀ ਰੱਖੜੀਆਂ ਤਿਉਹਾਰ ਆ ਰਿਹਾ ਹੈ। ਜਿੱਥੇ ਜਥੇਬੰਦੀ ਦੇ ਬਲੇਮ ਲਾਉਂਦੇ ਕਿ ਜਥੇਬੰਦੀ ਹੜਤਾਲਾਂ ਪਾਸੇ ਜਾ ਰਹੀ ਆ, ਇਹ ਜਥੇਬੰਦੀ ਨੂੰ ਹੜਤਾਲਾਂ ਧਰਨੇ ਮੁਜ਼ਾਹਰੇ ਲਾਉਣ ਲਈ ਖੁਦ ਸਰਕਾਰ ਮਜਬੂਰ ਕਰਦੀ ਆ। ਰੱਖੜੀ ਦਾ ਤਿਉਹਾਰ ਏ, ਮਾਵਾਂ ਭੈਣਾਂ ਧੀਆਂ ਨੇ ਸਫ਼ਰ ਕਰਨਾ ਬੱਸਾਂ ਵਿੱਚ। ਇੱਕ ਪਾਸੇ ਇਹਨਾਂ ਸਹੂਲਤ ਜਿਹੜੀ ਫ੍ਰੀ ਦਿੱਤੀ ਏ, ਉੱਥੇ ਹੀ ਅੱਠ ਤਰੀਕ ਨੂੰ ਟੈਂਡਰ ਖੋਲ੍ਹ ਕੇ ਕਿ ਸਾਨੂੰ ਹੜਤਾਲ ਕਰਨ ਵਾਸਤੇ ਮਜਬੂਰ ਕਰ ਰਹੇ ਆ, ਕਿਉਂਕਿ ਸਾਡੇ ਵੱਲੋਂ ਟਰਾਂਸਪੋਰਟ ਮੰਤਰੀ ਤੇ ਆਪਣੇ ਵਿੱਤ ਮੰਤਰੀ ਨੂੰ ਪਹਿਲਾਂ ਹੀ ਆਦਾ ਅਸੀਂ ਆਪਣਾ ਮੰਗ ਪੱਤਰ ਤੇ ਚੇਤਾਵਨੀ ਦੇ ਚੁੱਕੇ ਹਾਂ, ਜੇਕਰ ਤੁਸੀਂ ਟੈਂਡਰ ਖੋਲ੍ਹੋਗੇ ਤਾਂ ਅਸੀਂ ਤੁਰੰਤ ਤੌਰ ਤੇ ਜਿਹੜਾ ਇਹ ਬੱਸਾਂ ਦਾ ਤੁਰੰਤ ਚੱਕਾ ਜਾਮ ਕੀਤਾ ਜਾਊਗਾ। ਉਸ ਦੇ ਉਲਟ ਇਹਨਾਂ ਨੇ ਜਿਹੜਾ ਚਾਰ ਤਰੀਕ ਤੋਂ ਅੱਠ ਤਰੀਕ ਨੂੰ ਹੜਤਾਲ ਅ, ਆਪਣਾ ਟੈਂਡਰ ਖੋਲ੍ਹਣ ਜਾ ਰਹੇ ਆ ਤੇ ਨਾਲ ਦੀ ਨਾਲ ਗਿਆਰਾਂ ਤਰੀਕ ਨੂੰ, ਦੋ ਇਹਨਾਂ ਡੇਟਾਂ ਰੱਖੀਆਂ। ਜੇਕਰ ਖੋਲ੍ਹਣਗੇ, ਅਸੀਂ ਅੱਜ ਤੁਹਾਡੇ ਮਾਧਿਅਮ ਰਾਹੀਂ ਆਮ ਜਨਤਾ ਨੂੰ ਬੇਨਤੀ ਕਰਦੇ ਹਾਂ, ਜਿੱਥੇ ਅਸੀਂ ਆਪਣਾ ਰੁਜ਼ਗਾਰ ਪੱਕਾ ਕਰਾਉਣ ਲਈ ਲੜ ਰਹੇ ਹਾਂ, ਨਾਲ ਦੀ ਨਾਲ ਤੁਹਾਡਾ ਮਹਿਕਮੇ ਬਚਾਉਣ ਵਾਸਤੇ ਲੜ ਰਹੇ ਹਾਂ, ਕਿਉਂਕਿ ਮਹਿਕਮਾ ਤੁਹਾਡਾ ਹੈ, ਪ੍ਰਾਈਵੇਟ ਜਿਹੜਾ ਮਹਿਕਮਾ ਨਹੀਂ ਹੈ। ਕਿਉਂਕਿ ਜੇਕਰ ਇਹਦੇ ਬੱਸਾਂ ਪੈਣਗੀਆਂ, ਇਹ ਹੌਲੀ ਹੌਲੀ ਮਹਿਕਮਾ ਜਿਵੇਂ ਇਹਨਾਂ ਪਹਿਲਾਂ ਪ੍ਰਾਈਵੇਟ ਕਰ ਕਰਕੇ ਥਰਮਲ ਪਲਾਂਟ ਵਗੈਰਾ ਬੰਦ ਕਰਤੇ ਆ, ਉਵੇਂ ਟਰਾਂਸ ਟਰਾਂਸਪੋਰਟ ਅਦਾਰੇ ਬੰਦ ਕਰਕੇ ਇਹ ਜਿਹੜੇ ਨਿੱਜੀ ਕੰਪਨੀਆਂ, ਵੱਡੀਆਂ ਕੰਪਨੀਆਂ ਦੇ ਹੱਥ ਦੇ ਦੇਣਗੇ।
ਕਾਨੂੰਨ ਦੇ ਵਿੱਚ ਕਿਹੜੀ ਕੀ ਸੋਧ ਕੀਤੀ ਇਹਨਾਂ ਨੇ, ਉਹਦੇ ਵਿੱਚ ਕੀ ਤੁਹਾਡਾ ਨੁਕਸਾਨ ਸੀ?
ਜਿਹੜੇ ਸਾਡੇ ਨੇ ਮਾਰੂ ਕੰਡੀਸ਼ਨਾਂ ਲਾਈਆਂ, ਜਿਵੇਂ ਮੰਨ ਲਓ ਕੋਈ ਸਾਥੀ ਨੂੰ ਮਹਿਕਮੇ 'ਚ ਅੱਠ ਦਸ ਸਾਲ ਕਦੇ, ਕਿਉਂਕਿ ਕੋਈ ਵੀ ਬੰਦਾ ਕਿਸੇ ਕੰਮ ਵਿੱਚ ਨਵਾਂ ਪੈਂਦਾ, ਉਹਨੂੰ ਗਲਤੀਆਂ ਹੁੰਦੀਆਂ। ਜਦੋਂ ਕੋਈ ਸਾਥੀ ਇਸ ਮਹਿਕਮੇ ਨਵੇਂ ਭਰਤੀ ਹੋਏ, ਉਹਨਾਂ ਕੋਲ ਪਹਿਲਾਂ ਕੋਈ ਨਿੱਕੀਆਂ ਮੋਟੀਆਂ ਛੋਟੀਆਂ ਦਸ ਦਸ ਰਿਪੋਰਟਾਂ ਰਹਿ ਗਈਆਂ, ਜਿੰਦੇ ਕਿ ਉਹਨਾਂ ਕੋਲ ਦੋ ਦੋ ਸਜ਼ਾਵਾਂ ਵੀ ਦੇ ਕੇ ਇਹਨਾਂ ਨੇ ਉਹਦੀਆਂ ਰਿਪੋਰਟਾਂ ਫਿਰ ਪੈਂਡਿੰਗ ਰੱਖ ਲੈਂਦੇ ਆ। ਜਿਵੇਂ ਉਹਨੂੰ ਇੱਕ ਮਹੀਨਾ ਰੂਟ ਤੋਂ ਕਰਕੇ ਉਹਦੇ ਤੋਂ ਮੋਟਾ ਜੁਰਮਾਨਾ ਵਸੂਲ ਲੈਂਦੇ ਆ। ਇੱਕ ਗਲਤੀ ਦੀ ਇੱਕ ਸਜ਼ਾ ਹੁੰਦੀ, ਪਰ ਦੋ ਦੋ ਸਜ਼ਾ ਦੇਣ ਤੋਂ ਬਾਅਦ ਵੀ ਉਹ ਜਿਹੜੀ ਉਹਦੀ ਰਿਪੋਰਟ ਹੈ ਉਹਨੂੰ ਪੈਂਡਿੰਗ ਰੱਖ ਲੈਂਦੇ। ਜਦੋਂ ਉਹਦੀ ਚੌਥੀ ਰਿਪੋਰਟ ਹੁੰਦੀ ਸੀ, ਉਹਨੂੰ ਨਾਲ ਦੀ ਨਾਲ ਬਲੈਕਲਿਸਟ ਕਰ ਦਿੰਦੇ ਸੀ। ਇੱਥੇ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦੇ ਹਾਂ, ਸਾਡੇ ਕੁਝ ਇਹੋ ਜਿਹੇ ਸਾਥੀ ਸੀ ਜਿਨ੍ਹਾਂ ਨੂੰ ਉਹਨਾਂ ਨੇ ਬਲੈਕਲਿਸਟ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਬਹਾਲ ਕੀਤਾ, ਚਾਹੇ ਉਹਨਾਂ ਨੇ ਕੋਈ ਆਪਣੀ ਸਿਫਾਰਿਸ਼ ਕਰਾਈ ਜਾਂ ਕਿਸੇ ਤਰ੍ਹਾਂ ਬਹਾਲ ਹੋ ਕੇ ਆਏ। ਉਸ ਤੋਂ ਬਾਅਦ ਫਿਰ ਜੇ ਕੋਈ ਉਹਦੀ ਇੱਕ ਅੱਧੀ ਰਿਪੋਰਟ ਹੋ ਗਈ, ਉਹਦੀਆਂ ਪਿਛਲੀਆਂ ਨਾਲ ਰਿਪੋਰਟਾਂ ਜੋੜ ਕੇ ਉਹਦਾ ਮੋਟਾ ਜੁਰਮਾਨਾ ਲੈ ਕੇ ਉਹਨੂੰ ਫਿਰ ਮਹਿਕਮੇ ਤੋਂ ਬਾਹਰ ਰਸਾ ਕਰਾਇਆ ਜਾਂਦਾ ਸੀ। ਅਸੀਂ ਪਿਛਲੇ ਲੰਮੇ ਸਮੇਂ ਗੱਲ ਕਰ ਰਹੇ ਸੀ ਕਿ ਜੇਕਰ ਕਿਸੇ ਸਾਥੀ ਦੀ ਕੋਈ ਰਿਪੋਰਟ ਪਹਿਲਾਂ ਹੋਈ ਹੈ, ਉਹਦਾ ਕੋਈ ਸਮਾਂ ਬੰਦ ਕੀਤਾ ਜਾਵੇ ਕਿ ਇੰਨੇ ਸਿਰ 'ਚ ਉਹਦੀ ਦੁਬਾਰਾ ਕੋਈ ਰਿਪੋਰਟ ਨਹੀਂ ਹੁੰਦੀ, ਉਹਨੂੰ ਖਾਰਜ ਕੀਤਾ ਜਾਵੇ। ਚਲੋ ਉਹਦੇ ਤੇ ਸਾਡੇ ਨਾਲ ਜਿਹੜੇ ਆਪਣੇ ਟਰਾਂਸਪੋਰਟ ਦੇ ਡਾਇਰੈਕਟਰ ਆਪਣੇ ਸੈਕਟਰੀ ਨੇ, ਉਹਨਾਂ ਨੇ ਵੀ ਸਾਡੇ ਹੱਕ 'ਚ ਕਿਹਾ ਤੇ ਆਪਣੇ ਜੋ ਵਿੱਤ ਮੰਤਰੀ ਉਹਨਾਂ ਨੇ ਸਾਨੂੰ ਕਿਹਾ ਕਿ ਹਾਂ ਠੀਕ ਹੈ, ਤੁਹਾਡਾ ਰਾਈਟ ਬਣਦਾ ਹੈ ਕਿ ਕੁਝ ਸਮਾਂ ਬੰਦ ਕਰਕੇ ਜਿਹੜੀਆਂ ਰਿਪੋਰਟਾਂ ਇਹਨੂੰ ਖਾਰਜ ਕਰਨਾ ਚਾਹੀਦਾ। ਇਹ ਸਦਾ ਬੰਦੇ ਨਾਲ ਨਹੀਂ ਚੱਲਦੀਆਂ।
ਤੇ ਜੇ ਤਨਖਾਹਾਂ ਦਾ ਸੀਗਾ, ਉਹ ਹੁਣ ਇਸ ਵਾਰ ਮਿਲ ਰਹੀਆਂ ਨੇ ਤਨਖਾਹਾਂ?
ਇਹ ਜੀ ਜਿੰਨਾ ਜੋ ਇੱਕ ਕਹਾਵਤ ਬਣੀ ਹੈ, ਜਿੰਨਾ ਚਿਰ ਬੱਚਾ ਰੋਂਦਾ ਨਹੀਂ ਮਾਂ ਦੁੱਧ ਨਹੀਂ ਦਿੰਦੀ, ਉਹੀ ਗੱਲ ਸਾਡੇ ਟਰਾਂਸਪੋਰਟ ਅਦਾਰੇ ਵਿੱਚ ਜਿੰਨਾ ਚਿਰ ਅਸੀਂ ਕੋਈ ਹੜਤਾਲ ਜਾਂ ਧਰਨੇ ਮੁਜ਼ਾਹਰੇ ਦਾ ਨਹੀਂ ਕਰਦੇ, ਓਨਾ ਚਿਰ ਨਹੀਂ ਕਰਦੀ। ਕਿਉਂਕਿ ਪਿਛਲੇ ਮਹੀਨੇ ਦੀ ਤੁਹਾਨੂੰ ਦੱਸ ਦਿੰਦੇ ਹਾਂ, ਜਿਹੜੀ ਸਾਡੀ ਤਨਖਾਹ ਚਲੋ ਇਹਨਾਂ ਸਾਨੂੰ ਪਾਤੀ ਬਾਰਾਂ ਤੇਰਾਂ ਸੋਲਾਂ ਸਤਾਰਾਂ ਤਰੀਕ ਨੂੰ, ਜਿਹੜੇ ਰੈਗੂਲਰ ਸਟਾਫ ਹੈ ਉਹਨਾਂ ਦਾ ਤਨਖਾਹ ਤਰੀਕ ਨੂੰ ਆਈ ਤੇ ਅਸੀਂ ਐਲਾਨ ਕੀਤਾ ਅਸੀਂ ਜੇਕਰ ਸਾਡੀ ਤਨਖਾਹ ਨਹੀਂ ਆਉਂਦੀ ਅਸੀਂ ਰੱਖੜੀਆਂ ਤੋਂ ਪਹਿਲਾਂ ਬੰਦ ਕਰਾਂਗੇ, ਭਾਵੇਂ ਦੋ ਦਿਨ ਦੀ ਹੜਤਾਲ ਕਰੀਏ। ਤੇ ਉਹ ਇਹਨਾਂ ਸਾਡੀ ਜਿਹੜੀ ਤਨਖਾਹ ਪਾਤੀ ਹੈ, ਕਿਉਂਕਿ ਤੁਹਾਨੂੰ ਦੱਸ ਰਹੇ ਜਿੰਨਾ ਚਿਰ ਬੱਚਾ ਰੋਂਦਾ ਮਾਂ ਦੁੱਧ ਨਹੀਂ ਦਿੰਦੀ, ਜਿੰਨਾ ਚਿਰ ਕੋਈ ਹੜਤਾਲ ਧਰਨੇ ਦਾ ਨੋਟਿਸ ਨਹੀਂ ਦਿੰਦੇ, ਓਨਾ ਚਿਰ ਸਾਡਾ ਮਹਿਕਮਾ ਤਨਖਾਹ ਨਹੀਂ ਪਾ ਰਿਹਾ।
ਕੀ ਕਹਿਣਾ ਚਾਹੋਗੇ?
ਮੇਰਾ ਨਾਮ ਹਰਦੀਪ ਸਿੰਘ ਧਾਰੀਵਾਲ, ਜਨਰਲ ਸਕੱਤਰ ਪੀਆਰਟੀਸੀ ਫਰੀਦਕੋਟ ਡਿਪੂ ਜੀ। ਜਿਹੜੀ ਪੰਜਾਬ ਸਰਕਾਰ ਆ, ਸੱਤਾ 'ਚ ਆਉਣ ਤੋਂ ਪਹਿਲਾਂ ਉਹਨਾਂ ਨੇ ਵਾਅਦੇ ਕੀਤੇ ਸੀ ਵੀ ਜਿੰਨੇ ਵੀ ਕੱਚੇ ਮੁਲਾਜ਼ਮਾਂ ਦੀ ਪੱਕੇ ਕਰਾਂਗੇ, ਆਊਟਸੋਰਸ ਦੀ ਭਰਤੀ ਬੰਦ ਕਰਾਂਗੇ, ਜਿਹੜੇ ਠੇਕੇਦਾਰ ਆ, ਵਿਚੋਲਗੇ ਉਹਨਾਂ ਨੂੰ ਅਸੀਂ ਬਾਹਰ ਕੱਢਾਂਗੇ। ਪਰ ਇਹ ਸਭ ਕੁਝ ਝੂਠ ਸਾਬਤ ਹੋਇਆ। ਨਾ ਤਾਂ ਅੱਜ ਤੱਕ ਕਿਸੇ ਵੀ ਕੱਚੇ ਮੁਲਾਜ਼ਮ ਨੂੰ ਪੱਕਾ ਕੀਤਾ ਗਿਆ, ਨਾ ਹੀ ਸਾਡੀ ਸਰਕਾਰੀ ਅਦਾਰੇ 'ਚ ਕੋਈ ਬੱਸ ਪਾਈ ਗਈ ਆ, ਕਿਉਂਕਿ ਆਧਾਰ ਕਾਰਡ ਤੇ ਫ੍ਰੀ ਸਫ਼ਰ ਹੋਣ ਕਰਕੇ ਸਵਾਰੀ ਬਹੁਤ ਜ਼ਿਆਦਾ ਹੁੰਦੀ, ਬੱਸਾਂ 'ਚ ਓਵਰਲੋਡ ਚੱਲਦੀਆਂ। ਤੇ ਅਸੀਂ ਸਰਕਾਰ ਤੋਂ ਬਾਰ-ਬਾਰ ਮੰਗ ਕੀਤੀ ਹੈ ਵੀ ਸਰਕਾਰੀ ਮਹਿਕਮੇ ਦੇ ਵਿੱਚ ਸਰਕਾਰੀ ਬੱਸਾਂ ਪਾਈਆਂ ਜਾਣ, ਪਰ ਸਰਕਾਰ ਵੱਲੋਂ ਇੱਕ ਵੀ ਬੱਸ ਨਹੀਂ ਪਾਈ ਗਈ। ਉਸ ਤੋਂ ਇਲਾਵਾ ਮਹਿਕਮੇ ਦਾ ਇੰਨਾ ਬੁਰਾ ਹਾਲ ਆ, ਸਪੇਅਰ ਪਾਰਟ ਦੀ ਇੰਨੀ ਘਾਟ ਆ, ਨਾ ਤਾਂ ਸਪੇਅਰ ਪਾਰਟ ਵਾਲੇ ਕੋਈ ਬੈਟਰੇ ਆ, ਨਾ ਕੋਈ ਟਾਇਰ ਹੈਗੇ ਆ। ਬੱਸਾਂ ਦੀ ਰਿਪੇਅਰ ਹੋਣ ਨੂੰ ਬਹੁਤ ਟੁੱਟੀਆਂ ਫੁੱਟੀਆਂ ਸਾਡੇ ਕੋਲ ਬੱਸਾਂ ਜੀ। ਅਸੀਂ ਮੰਗ ਕਰਦੇ ਹਾਂ ਵੀ ਜਿੰਨੇ ਵੀ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੱਕਾ ਕੀਤਾ ਜਾਵੇ, ਵੀ ਸਪੇਅਰ ਪਾਰਟ ਸਾਡਾ ਬੱਸਾਂ ਦਾ ਪੂਰਾ ਕੀਤਾ ਜਾਵੇ।
ਇੱਕ ਜਿਹੜਾ ਹੁਣ ਟੈਂਡਰ ਨਵਾਂ ਕੱਢ ਰਹੇ ਆ, ਉਹਨਾਂ ਲੈ ਕੇ ਜਿਹੜਾ ਤੁਸੀਂ ਵਿਰੋਧ ਕੀਤਾ ਜਾ ਰਿਹਾ, ਉਹਦਾ ਕਿੰਨਾ ਕੁ ਨੁਕਸਾਨ ਜਿਹੜਾ ਅਹ, ਤੁਹਾਡਾ ਵੀ ਜਿਹੜਾ ਸਰਕਾਰ ਦਾ ਹੋਊਗਾ?
ਸਰ, ਜਿਹੜੇ ਕਿਲੋਮੀਟਰ ਬੱਸਾਂ ਪਾ ਰਹੇ ਆ ਜੀ, ਬਹੁਤ ਘਾਟੇ ਵਾਲਾ ਸੌਦਾ ਜੀ, ਕਿਉਂਕਿ ਜੇ ਸਰਕਾਰੀ ਮਹਿਕਮੇ ਦੀ ਬੱਸ ਪਾਵੇ, ਪੈਂਤੀ ਤੋਂ ਚਾਲੀ ਲੱਖ ਦੀ ਇੱਕ ਬੱਸ ਆ ਜਾਂਦੀ ਆ। ਜੇ ਕਿਲੋਮੀਟਰ ਪਾਉਂਦੇ ਆ, ਉਹ ਸਾਡੇ ਤੋਂ ਪੰਜ ਸਾਲ ਦਾ ਐਗਰੀਮੈਂਟ ਹੁੰਦਾ ਤੇ ਉਹ ਕਰੋੜਾਂ ਰੁਪਈਆ ਲੈ ਜਾਂਦੇ ਆ ਜੀ। ਉਹ ਘਾਟੇ ਵਾਲਾ ਸੌਦਾ ਜੀ। ਨਾਲੇ ਤਾਂ ਪੰਜ ਸਾਲ ਬਾਅਦ ਬੱਸ ਵੀ ਲੈ ਜਾਂਦੇ ਆ, ਨਾਲੇ ਕਰੋੜਾਂ ਰੁਪਈਆ ਸਾਡੇ ਮਹਿਕਮੇ ਤੋਂ ਲੁੱਟ ਕੇ ਲੈ ਜਾਂਦੇ ਆ ਜੀ। ਅਸੀਂ ਇਹ ਮੰਗ ਕਰਦੇ ਹਾਂ ਵੀ ਕਿਲੋਮੀਟਰ ਬੱਸਾਂ ਨਾ ਪਾਈਆਂ ਜਾਣ, ਮਹਿਕਮੇ ਦੀਆਂ ਬੱਸਾਂ ਪਾਈਆਂ ਜਾਣ ਜੀ।
ਪ੍ਰਧਾਨ ਜੀ, ਜਿਹੜਾ ਅੱਜ ਫਿਰ ਬੱਸ ਦਾ ਰੂਟ ਨਵਾਂ ਚਲਾਇਆ ਜਾ ਰਿਹਾ, ਉਹ ਕੀ ਹੈ?
ਉਹ ਅੱਜ ਸਾਡੇ ਪੀਆਰਟੀਸੀ ਦੇ ਚੇਅਰਮੈਨ ਸਾਹਿਬ ਆ ਰਹੇ ਆ ਤੇ ਡਿਪੂ 'ਚ, ਤੇ ਕੋਟਕਪੂਰੇ ਤੋਂ ਬਿਆਸ ਦਾ ਇੱਕ ਟਾਈਮ ਚਲਾਇਆ ਜਾ ਰਿਹਾ ਜੀ। ਤੇ ਕੁਝ ਹੀ ਟਾਈਮ ਚੇਅਰਮੈਨ ਸਾਹਿਬ ਆ ਰਹੇ ਆ ਡਿਪੂ ਦੇ ਵਿੱਚ ਜੀ, ਤੇ ਕੋਟਕਪੂਰੇ ਤੋਂ ਬਿਆਸ ਦਾ ਟਾਈਮ ਚਲਾ ਰਿਹਾ ਪੀਆਰਟੀਸੀ ਬੱਸ ਦਾ ਜੀ।
ਤੁਹਾਡੇ ਵੱਲੋਂ ਫਿਰ ਕਿਸ ਤਰ੍ਹਾਂ ਦਾ ਸਮਰਥਨ ਦਿੱਤਾ ਜਾਊਗਾ?
ਨਹੀਂ, ਅਸੀਂ ਤਾਂ ਸਵਾਗਤ ਕਰਦੇ ਹਾਂ ਜੀ ਵੀ ਜਿੰਨੇ ਵੀ ਨਵੇਂ ਟਾਈਮ ਆ ਚਲਾਏ ਜਾਣ। ਅਸੀਂ ਤਾਂ ਕਹਿੰਦੇ ਵੱਧ ਤੋਂ ਵੱਧ ਨਵੇਂ ਟਾਈਮ ਚਲਾਏ ਜਾਣ ਪੀਆਰਟੀਸੀ ਦੇ, ਕਿਉਂਕਿ ਵਾਧੇ ਲਈ, ਮੁਨਾਫੇ ਲਈ ਵਧੀਆ। ਅਸੀਂ ਤਾਂ ਗੱਲ ਕਰਦੇ ਹਾਂ ਵੀ ਟਾਈਮ ਵੱਧ ਤੋਂ ਵੱਧ ਚੱਲਣ, ਨਵੀਆਂ ਬੱਸਾਂ ਪਾਈਆਂ ਜਾਣ ਜੀ।